ਗਿੱਦੜਬਾਹਾ ਦੀ ਜਿਮਨੀ ਚੋਣ ਨੂੰ ਲੈ ਕੇ ਅਹਿਮ ਖਬਰ ਆ ਰਹੀ ਹੈ। ਆਮ ਆਦਮੀ ਪਾਰਟੀ ਨੇ ਉਮੀਦਵਾਰਾਂ ਨੂੰ ਡੋਰੇ ਪਾਉਣੇ ਸ਼ੁਰੂ ਕਰਤੇ ਨੇ। ਇਸ ਵਾਰ ਵੀ ਲੱਗਦਾ ਇੰਜ ਹੈ ਕਿ ਬਾਹਰੋਂ ਲਿਆ ਕੇ ਹੀ ਕਿਸੇ ਵਿਅਕਤੀ ਨੂੰ ਟਿਕਟ ਦਿੱਤੀ ਜਾਣੀ ਹੈ। ਇਸ ਬਾਰੇ ਚਰਚਾਵਾਂ ਨੇ, ਕੀ ਚਰਚਾਵਾਂ ਨੇ, ਕਿਹੜੇ ਆਗੂਆਂ ਤੇ ਦਾਅ ਖੇਡਣ ਦੀ ਗੱਲ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਕਰ ਰਹੀ ਹੈ ਅਤੇ ਕਿਹਨਾਂ ਨੂੰ ਟਿਕਟ ਦਿੱਤੇ ਜਾਣ ਦੀ ਸੰਭਾਵਨਾ ਹੈ, ਕਿਹੜੇ ਨਾਵਾਂ ਤੇ ਚਰਚਾ ਜਿਹੜੀ ਚੱਲ ਰਹੀ ਹੈ ਸਿਆਸੀ ਹਲਕਿਆਂ 'ਚ, ਉਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਲਗਭਗ ਮੰਨਿਆ ਜਾਂਦਾ ਕਿ ਪੰਦਰਾਂ ਅਗਸਤ ਜਾਂ ਉਸ ਤੋਂ ਬਾਅਦ ਜਿਮਨੀ ਚੋਣਾਂ ਦਾ ਐਲਾਨ ਹੋ ਜਾਣਾ। ਗਿੱਦੜਬਾਹਾ ਵਾਲੀ ਜਿਮਨੀ ਚੋਣ ਅਹਿਮ ਹੈ ਕਾਂਗਰਸ ਲਈ ਵੀ, ਅਕਾਲੀ ਦਲ ਲਈ ਵੀ ਤੇ ਆਮ ਆਦਮੀ ਪਾਰਟੀ ਲਈ ਵੀ। ਆਮ ਆਦਮੀ ਪਾਰਟੀ ਲਈ ਇਸ ਕਰਕੇ ਅਹਿਮ ਹੈ ਕਿ ਉਹ ਸੂਬੇ ਦੀ ਸੱਤਾਧਾਰੀ ਧਿਰ ਹੈ ਤੇ ਉਹਦਾ ਟੈਸਟ ਇਹੋ ਜਿਹੀਆਂ ਜਿਮਨੀ ਚੋਣਾਂ 'ਚ ਹੋਣਾ ਹੈ। ਕਾਂਗਰਸ ਲਈ ਇਸ ਲਈ ਅਹਿਮ ਹੈ ਕਿ ਉਹਨਾਂ ਦੇ ਪ੍ਰਧਾਨ ਨੇ ਇਹ ਸੀਟ ਖਾਲੀ ਕੀਤੀ ਹੈ। ਅਕਾਲੀ ਦਲ ਲਈ ਇਸ ਲਈ ਅਹਿਮ ਹੈ ਕਿ ਅਕਾਲੀ ਦਲ ਕਿਸੇ ਸਮੇਂ ਇਸ ਸੀਟ ਤੋਂ ਆਪਣੇ ਜਿਹੜਾ ਮੁੜ ਸੁਰਜੀਤ ਹੋਣ ਦਾ ਮੁੱਢ ਬੰਨ੍ਹ ਸਕਿਆ ਸੀ ਉੱਨੀ ਸੌ ਪਚਾਨਵੇਂ ਦੇ ਵਿੱਚ। ਅੱਜ ਅਕਾਲੀ ਦਲ ਹਾਸ਼ੀਏ ਤੇ ਇੱਕ ਵਾਰ ਫੇਰ ਹੈ, ਉਸੇ ਤਰ੍ਹਾਂ ਨਾਲ ਹੀ ਜਿਵੇਂ ਉਸ ਵੇਲੇ ਸੀ, ਇਸ ਕਰਕੇ ਅਹਿਮ ਹੈ। ਹੁਣ ਗੱਲ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਕਿਹੜੇ-ਕਿਹੜੇ ਨਾਵਾਂ ਤੇ ਵਿਚਾਰ ਕਰ ਰਹੀ ਹੈ, ਕਿਹੜੇ-ਕਿਹੜੇ ਨਾਮ ਜਿਹੜੇ ਆ ਉਹ ਚਰਚਾ ਦਾ ਵਿਸ਼ਾ ਨੇ ਸਿਆਸੀ ਕੋਰੀਡੋਰਸ ਦੇ ਅੰਦਰ, ਪੋਲੀਟੀਕਲ ਕੋਰੀਡੋਰਸ ਦੇ ਅੰਦਰ, ਸਿਆਸੀ ਹਲਕਿਆਂ 'ਚ ਕੀ ਚਰਚਾ ਹੈ। ਇੱਕ ਸ਼ੁਰੂਆਤੀ ਦੌਰ ਦੀ ਖਬਰ ਹੈ ਇਹ, ਇਹਨੂੰ ਅੱਗੇ ਐਕਸਟੈਂਡ ਕਰਕੇ ਤੁਹਾਨੂੰ ਹੋਰ ਜਾਣਕਾਰੀਆਂ ਅਗਲੀਆਂ ਖਬਰਾਂ 'ਚ ਦਵਾਂਗੇ। ਸ਼ੁਰੂਆਤੀ ਦੌਰ ਦੇ ਵਿੱਚ ਮੀਡੀਆ ਦੇ ਅੰਦਰ ਇਹ ਗੱਲ ਚਰਚਾ ਦਾ ਵਿਸ਼ਾ ਹੈ ਕਿ ਆਮ ਆਦਮੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਜਾਂ ਫਿਰ ਕਾਂਗਰਸ 'ਚੋਂ ਬੰਦਾ ਤੋੜ ਕੇ ਲਿਆਉਣ ਦੀ ਤਿਆਰੀ 'ਚ ਹੈ। ਕਾਂਗਰਸ ਦੇ ਵਿੱਚੋਂ ਕਿਹਾ ਜਾਂਦਾ ਹੈ ਕਿ ਨਰਿੰਦਰ ਸਿੰਘ ਕੋਣੀ ਦੇ ਉੱਤੇ ਦਾਅ ਖੇਡਿਆ ਜਾ ਸਕਦਾ ਹੈ। ਆਮ ਆਦਮੀ ਪਾਰਟੀ ਉਹਨਾਂ ਨੂੰ ਪੱਟਣ 'ਚ ਕਾਮਯਾਬ ਹੁੰਦੀ ਹੈ ਜਾਂ ਨਹੀਂ, ਇਹ ਇੱਕ ਅਲੱਗਾ ਗੱਲ ਹੈ, ਪਰ ਦਾਅ ਖੇਡਿਆ ਜਾ ਰਿਹਾ ਹੈ। ਨਰਿੰਦਰ ਸਿੰਘ ਕੋਣੀ ਰਾਜਾ ਵੜਿੰਗ ਹੋਰਾਂ ਦੇ ਨਜ਼ਦੀਕੀ ਨੇ ਤੇ ਉਹਨਾਂ ਦੇ ਰਿਸ਼ਤੇਦਾਰ ਵੀ ਨੇ। ਇਸੇ ਤਰ੍ਹਾਂ ਨਾਲ ਹੀ ਡਿੰਪੀ ਢਿੱਲੋਂ ਤੇ ਵੀ ਦਾਅ ਖੇਡਣ ਦੀ ਗੱਲ ਕਹੀ ਜਾ ਰਹੀ ਹੈ। ਹਾਲਾਂਕਿ ਇਹਦੇ ਵਿੱਚ ਜੇਕਰ ਨਿੱਜੀ ਤੌਰ ਤੇ ਤੁਸੀਂ ਮੇਰੀ ਰਾਏ ਪੁੱਛੋ ਤਾਂ ਮੈਂ ਇਹਦੇ ਨਾਲ ਕੋਈ ਬਹੁਤਾ ਸਹਿਮਤ ਨਹੀਂ ਹਾਂ ਕਿ ਦੋਵਾਂ ਮੁੱਖ ਪਾਰਟੀਆਂ ਜਾਣੀ ਕਿ ਅਕਾਲੀ ਦਲ ਤੇ ਕਾਂਗਰਸ, ਕਾਂਗਰਸ ਦੇ ਵਿੱਚੋਂ ਬੰਦਾ ਪੱਟ ਕੇ ਲਿਆਉਣ ਵਾਲਾ ਤੁਹਾਨੂੰ ਦੱਸਦਾ ਕਿ ਕਿਹੜਾ ਹੋ ਸਕਦਾ ਆ। ਮੈਂ ਨਹੀਂ ਕਹਿੰਦਾ ਕਿ ਨਰਿੰਦਰ ਸਿੰਘ ਜਾਣਾ ਚਾਹੁੰਦੇ ਆ ਜਾਂ ਫਿਰ ਉਹਨਾਂ ਦੀ ਇੱਛਾ ਹੈ, ਪਰ ਇਹ ਚਰਚਾ ਪੋਲੀਟੀਕਲ ਕੋਰੀਡੋਰਸ ਦੇ ਅੰਦਰ ਹੈ। ਇਸੇ ਤਰ੍ਹਾਂ ਨਾਲ ਹੀ ਡਿੰਪੀ ਢਿੱਲੋਂ ਬਾਰੇ ਵੀ ਇਹ ਚਰਚਾ ਪੋਲੀਟੀਕਲ ਕੋਰੀਡੋਰਸ ਦੇ ਅੰਦਰ ਹੈ। ਇਸ ਬਾਰੇ ਇਸ਼ਾਰਾ ਪੰਜਾਬ ਟੈਲੀਵਿਜ਼ਨ ਦੇ ਸੰਪਾਦਕ ਹਮੀਰ ਸਿੰਘ ਨੇ ਇੱਕ ਖਬਰ ਦੇ ਵਿੱਚ ਕੀਤਾ ਹੈ ਤੇ ਹਮੀਰ ਸਿੰਘ ਦਾ ਇਸ਼ਾਰਾ ਕੋਈ ਐਵੇਂ ਨਹੀਂ ਹੁੰਦਾ, ਕਿਉਂਕਿ ਜਿੰਨੇ ਜਿਸ ਪੱਧਰ ਦੇ ਉਹ ਪੱਤਰਕਾਰ ਨੇ ਤੇ ਜਿੰਨਾ ਉਹਨਾਂ ਕੋਲੇ ਜਾਣਕਾਰੀਆਂ ਦਾ ਫਲੋ ਹੈ, ਜਾਣਕਾਰੀਆਂ ਦਾ ਆਦਾਨ ਪ੍ਰਦਾਨ ਹੈ, ਤੇ ਇਹ ਇਸ਼ਾਰਾ ਕੋਈ ਸਹਿਜ ਸੁਭਾਅ ਨਹੀਂ ਹੋਇਆ ਹੁੰਦਾ, ਇਹ ਜਾਣਕਾਰੀ ਤੇ ਇਨਫੋਰਮੇਸ਼ਨ ਦੇ ਉੱਤੇ ਆਧਾਰਿਤ ਬੇਸ ਕਰਦਾ ਹੁੰਦਾ ਹੈ। ਦੂਜੀ ਗੱਲ, ਇੱਕ ਹੋਰ ਨਾਂ ਬੜਾ ਚਰਚਾ 'ਚ, ਉਹ ਨਾਂ ਹੈ ਇੱਕ ਸਾਬਕਾ ਪੁਲਿਸ ਅਫਸਰ ਦਾ, ਤੇ ਉਹ ਪੁਲਿਸ ਅਫਸਰ ਹੈ ਸਾਬਕਾ ਵਿਧਾਇਕ ਦਾ ਮੁੰਡਾ, ਸਾਬਕਾ ਵਿਧਾਇਕ ਦਾ ਪੁੱਤਰ ਹੈ ਸ਼੍ਰੀ ਮੁਕਤਸਰ ਸਾਹਿਬ ਤੋਂ। ਤੁਹਾਨੂੰ ਯਾਦ ਹੋਵੇਗਾ ਕਿ ਸੁਖਦਰਸ਼ਨ ਸਿੰਘ ਮਰਾੜ ਜਿਹੜੇ ਆ ਉਹ ਮੁਕਤਸਰ ਤੋਂ ਸਾਬਕਾ ਵਿਧਾਇਕ ਸੀ, ਉਹਨਾਂ ਦੇ ਪੁੱਤਰ ਕਾਂਗਰਸ 'ਚ ਚਲੇ ਗਏ ਸੀਗੇ, ਜਿਨ੍ਹਾਂ ਦਾ ਨਾਂ ਰਾਜ ਬਲਵਿੰਦਰ ਸਿੰਘ ਮਰਾੜ ਹੈ। ਉਹ ਕਾਂਗਰਸ ਛੱਡ ਚੁੱਕੇ ਨੇ ਲੋਕ ਸਭਾ ਚੋਣਾਂ ਦੇ ਦੌਰਾਨ, ਤੇ ਹੁਣ ਚਰਚਾ ਹੈ ਕਿ ਉਹਨਾਂ ਦੇ ਉੱਤੇ ਵੀ ਦਾਅ ਖੇਡਿਆ ਜਾ ਸਕਦਾ, ਕਿਉਂਕਿ ਇੱਕੋ ਜਿਹਾ ਇਲਾਕਾ ਹੈ ਗਿੱਦੜਬਾਹਾ, ਮਲੋਟ, ਮੁਕਤਸਰ, ਇਹਦੇ 'ਚ ਕੋਈ ਬਹੁਤਾ ਅੰਤਰ ਨਹੀਂ ਹੈ, ਸਾਰੀ ਰਹਿਤਲ ਇੱਕੋ ਜਿਹੀ ਹੈ, ਸਾਰਾ ਕੁਛ ਇੱਕੋ ਜਿਹਾ। ਜਿਵੇਂ ਕਹਿ ਲਈਏ ਕਿ ਸੰਗਰੂਰ, ਸੁਨਾਮ ਤੇ ਧੂਰੀ ਹੋਵੇ ਜਾਂ ਫਿਰ ਪੱਟੀ, ਖੇਮਕਰਨ, ਤਰਨ ਤਾਰਨ ਦਾ ਇਲਾਕਾ ਹੋਵੇ, ਇਹਦੇ 'ਚ ਕੋਈ ਰਹਿਤਲ 'ਚ ਕੋਈ ਬਹੁਤਾ ਫਰਕ ਨਹੀਂ, ਲੋਕਾਂ ਦੀਆਂ ਰਿਸ਼ਤੇਦਾਰੀਆਂ ਇੱਕੋ ਜਿਹਾ ਹੀ ਹੈ, ਕੋਈ ਬਾਹਰ ਐ ਬਾਹਰਲੀ ਬਾਹਰੀ ਜਾਂ ਅੰਦਰ ਅੰਦਰੂਨੀ ਉਮੀਦਵਾਰ ਵਾਲਾ ਜਿਹੜਾ ਸਿਸਟਮ ਹੈ ਉਹ ਨਹੀਂ ਚੱਲਦਾ। ਇਸ ਕਰਕੇ ਇਹ ਇੱਕ ਦਾਅ ਖੇਡਿਆ ਜਾ ਰਿਹਾ ਆਮ ਆਦਮੀ ਪਾਰਟੀ ਦੀ ਤਰਫੋਂ। ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ ਇਹ ਸੀਟ ਹਰ ਹੀਲੇ ਜਿੱਤੀ ਜਾਵੇ। ਇਸ ਸਮੇਂ ਪ੍ਰਿਤਪਾਲ ਸ਼ਰਮਾ, ਮੈਂ ਜੇ ਨਾਂ ਗਲਤ ਨਹੀਂ ਲੈ ਰਿਹਾ ਤਾਂ ਉਹ ਹਲਕੇ ਦੇ ਇੰਚਾਰਜ ਨੇਗੇ ਗਿੱਦੜਬਾਹਾ ਹਲਕੇ। ਉਹਨਾਂ ਨੇ ਪਿਛਲੀ ਚੋਣ ਵੀ ਇੱਥੋਂ ਹੀ ਲੜੀ ਹੈ ਤੇ ਉਹ ਠੀਕ ਠਾਕ ਵੋਟਾਂ ਵੀ ਲੈ ਗਏ ਸੀ, ਮੇਰੇ ਖਿਆਲ ਪੈਂਤੀ ਹਜ਼ਾਰ ਦੇ ਕਰੀਬ ਉਹਨਾਂ ਨੂੰ ਉਸ ਸਮੇਂ ਵੋਟ ਪਈ ਸੀ। ਉਹ ਦਾਅਵੇਦਾਰ ਨੇ, ਪਰ ਆਮ ਆਦਮੀ ਪਾਰਟੀ ਦਾ ਇਤਿਹਾਸ ਇਹ ਕਹਿੰਦਾ ਹੈ ਕਿ ਆਮ ਆਦਮੀ ਪਾਰਟੀ ਨੇ ਚੋਣਾਂ ਸਮੇਂ ਉਧਾਰੀ ਉਧਾਰ ਦਾ ਸੰਧੂਰ ਹੀ ਆਪਣੀ ਮੰਗ ਜਿਹੜਾ ਆ ਭਰਿਆ ਹੈ। ਪਰ ਇਸ ਕਰਕੇ ਤੁਸੀਂ ਦੇਖ ਲਓ ਇਤਿਹਾਸ ਚੱਕ ਕੇ, ਤੁਸੀਂ ਦੂਰ ਨਹੀਂ ਜਾਂਦੇ, ਆਪਾਂ ਕੋਈ ਬਹੁਤੀ ਲੰਬੀ ਵਾਟ ਨਹੀਂ ਤੈਅ ਕਰਦੇ, ਆਪਾਂ ਜਾਂਦੇ ਹਾਂ ਲੋਕ ਸਭਾ ਚੋਣਾਂ 'ਚ। ਲੋਕ ਸਭਾ ਚੋਣਾਂ ਦੇ ਵਿੱਚ ਜੇ ਬਾਹਰੋਂ ਆਏ ਉਮੀਦਵਾਰਾਂ ਦੀ ਗੱਲ ਕਰ ਲਈ ਜਾਵੇ, ਤਾਜ਼ੇ ਤਾਜ਼ੇ ਲਿਆਂਦੇ, ਹੁਸ਼ਿਆਰਪੁਰ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ, ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਜੀਪੀ, ਜਲੰਧਰ ਤੋਂ ਪਵਨ ਕੁਮਾਰ ਟੀਨੂ, ਇਹ ਤਿੰਨ ਨਾਮ ਮੈਂ ਤੁਹਾਨੂੰ ਟਿਪਸ ਤੇ ਦੱਸ ਦਿੱਤੇ ਜਿਹੜੇ ਕਿ ਤਾਜ਼ੇ ਤਾਜ਼ੇ ਬਾਹਰੋਂ ਲਿਆ ਕੇ ਜਿਨ੍ਹਾਂ ਨੂੰ ਟਿਕਟ ਦਿੱਤੀ ਗਈ। ਇਸੇ ਤਰ੍ਹਾਂ ਨਾਲ ਹੀ ਜੇ ਗੱਲ ਕਰ ਲਈ ਜਾਵੇ, ਥੋੜ੍ਹਾ ਹੋਰ ਇਹਨੂੰ ਕਰ ਲਈਏ ਕਿ ਉਹਦੇ ਵਿੱਚ ਫਿਰ ਗੁਰਮੀਤ ਖੁੱਡੀਆਂ ਵੀ ਬਾਹਰੋਂ ਲਿਆਂਦੇ ਹੋਏ ਨੇ, ਕਈ ਨਾਂ ਹੋਰ ਜਿਹੜੇ ਆ ਉਹ ਸਾਹਮਣੇ ਆ ਜਾਣਗੇ। ਆਮ ਆਦਮੀ ਪਾਰਟੀ ਦੀ ਰਣਨੀਤੀ ਕਹਿ ਲਓ, ਕਾਰਜਸ਼ੈਲੀ ਕਹਿ ਲਓ, ਸੋਚੀ ਸਮਝੀ ਸਾਜ਼ਿਸ਼ ਕਹਿ ਲਓ, ਜੋ ਕਹਿਣਾ ਕਹਿ ਲਓ, ਜਾਂ ਫਿਰ ਆਦਤ ਕਹਿ ਲਓ, ਇਹ ਆਦਤ ਹੈ ਕਿ ਉਹ ਬਾਹਰੋਂ ਬੰਦੇ ਲਿਆ ਕੇ ਆ। ਇਸੇ ਕਰਕੇ ਇਸ ਸਮੇਂ ਆਮ ਆਦਮੀ ਪਾਰਟੀ ਅਕਾਲੀ ਦਲ ਦੇ ਮੁੱਖ ਉਮੀਦਵਾਰ ਨੇ, ਮੁੱਖ ਦਾਅਵੇਦਾਰ ਕਹਿ ਸਕਦੇ ਹਾਂ ਡਿੰਪੀ ਢਿੱਲੋਂ, ਤੇ ਕਾਂਗਰਸ ਦੇ ਵਿੱਚ ਇਸ ਸਮੇਂ ਦਾਅਵੇਦਾਰੀ ਜਿਨ੍ਹਾਂ ਤੇ ਜਤਾਈ ਜਾ ਰਹੀ ਹੈ, ਕਿਉਂਕਿ ਕਾਂਗਰਸ 'ਚ ਵੀ ਇਹ ਚਰਚਾ ਹੈ ਕਿ ਉਹਨਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ ਕੋਣੀ ਹੁਣਾਂ ਨੂੰ, ਕਿਉਂਕਿ ਰਾਜਾ ਵੜਿੰਗ ਹੁਣੀ ਗਿੱਦੜਬਾਹੇ ਤੋਂ ਸ਼ਿਫਟ ਕਰਕੇ ਮੁਕਤਸਰ ਜਾਣਾ ਚਾਹੁੰਦੇ ਹੈ ਤੇ ਉਹ ਆਪਣੇ ਕਿਸੇ ਰਿਸ਼ਤੇਦਾਰ ਨੂੰ ਇਹ ਸੀਟ ਦੇਣਾ ਚਾਹੁੰਦੇ ਹੈ, ਇਹ 'ਚ ਕੋਈ ਸ਼ੱਕ ਨਹੀਂ। ਹੁਣ ਚਰਚਾ ਇਹ ਹੈ ਕਿ ਨਰਿੰਦਰ ਕੌਣੀ ਜਿਨ੍ਹਾਂ ਦਾ ਨਾਂ ਚੱਲ ਰਿਹਾ, ਸ਼ਾਇਦ ਮੈਂ ਨਾਂ ਲੈਣ 'ਚ ਕਿਤੇ ਗਲਤੀ ਕਰ ਰਿਹਾ ਹਾਂ, ਪਰ ਜੋ ਮੇਰੇ ਕੋਲ ਜਾਣਕਾਰੀ ਹੈ ਉਹਦੇ ਹਿਸਾਬ ਦੇ ਨਾਲ ਨਰਿੰਦਰ ਕੌਣੀ ਹੁਣੀ ਇਸ ਮਾਮਲੇ ਦੇ ਵਿੱਚ ਕਿਹਾ ਜਾਂਦਾ ਹੈ ਕਿ ਉਹਨਾਂ ਦੇ ਉੱਤੇ ਵੀ ਅੱਖ ਟਿਕਾਈ ਹੈ। ਉਹਨਾਂ ਵਾਲੇ ਪਾਸਿਓਂ ਹਾਂ ਹੈ ਕਿ ਨਾ ਹੈ, ਇਹਦੇ ਬਾਰੇ ਹਜੇ ਜਾਣਕਾਰੀ ਨਿਕਲ ਕੇ ਨਹੀਂ ਆਈ। ਕੋਸ਼ਿਸ਼ ਕਰਾਂਗੇ ਕਿ ਇਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੀਏ। ਕੁੱਲ ਮਿਲਾ ਕੇ ਇਸ ਮਾਮਲੇ ਵਿੱਚ ਇਹੀ ਨਿਕਲਦਾ ਕਿ ਆਮ ਆਦਮੀ ਪਾਰਟੀ ਤਿੰਨ ਚਾਰ ਨਾਵਾਂ ਤੇ ਕਰ ਰਹੀ ਹੈ ਕਿ ਜੇ ਡਿੰਪੀ ਢਿੱਲੋਂ ਨੂੰ ਲਿਆਂਦਾ ਜਾਵੇ ਤਾਂ ਜੀ ਸਦਕੇ ਹੈ, ਹਜ਼ਾਰ ਵੋਟ ਤੇ ਰਾਜਾ ਵੜਿੰਗ ਤੋਂ ਹਾਰੇ ਸੀ, ਆਪਣੀ ਵੋਟ ਹੈ, ਆਪਣਾ ਅਸਰ ਹੈ। ਨਰਿੰਦਰ ਕੌਣੀ ਨੂੰ ਇਸ ਕਰਕੇ ਕਿ ਉਹ ਰਾਜੇ ਵੜਿੰਗ ਦੇ ਰਿਸ਼ਤੇਦਾਰ ਵੀ ਨੇ, ਹਲਕੇ 'ਚ ਵਿਚਰਦੇ ਵੀ ਰਹੇ ਨੇ, ਤੇ ਸ਼ਾਇਦ ਉਹ ਵੀ ਦਾਅ ਸਿੱਧਾ ਪੈ ਜੇ, ਤੇ ਉੱਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਫਿਰ ਜਿਹੜੇ ਰਾਜਵਿੰਦਰ ਮਾਫ ਕਰਨਾ ਰਾਜ ਬਲਵਿੰਦਰ ਮਰਾੜ ਨੇ, ਉਹ ਇੱਕ ਸਾਬਕਾ ਪੁਲਿਸ ਅਫਸਰ ਨੇ, ਸਿਆਸੀ ਪਰਿਵਾਰ ਨਾਲ ਸੰਬੰਧ ਰੱਖਦੇ ਆ, ਤੇ ਜਦੋਂ ਸੱਤਾ ਧਿਰ ਵੱਲੋਂ ਤੁਸੀਂ ਕੋਈ ਉਪ ਚੋਣ ਲੜਦੇ ਹੋ ਤੁਹਾਨੂੰ ਬਹੁਤ ਸੌਖੀ ਹੋ ਜਾਂਦੀ ਹੈ। ਮੁੱਖ ਮੰਤਰੀ ਖੁਦ ਚੋਣ ਲੜਦਾ, ਮੰਤਰੀ ਜਿਹੜੇ ਦੋ ਇੰਚਾਰਜ ਲਾਏ ਨੇਗੇ ਅਮਨ ਅਰੋੜਾ ਤੇ ਲਾਡੀ ਢੋਂਸ, ਉਹ ਚੋਣ ਲੜਨਗੇ। ਸਾਧਨ ਜਿਹੜੇ ਆ ਉਹ ਸਰਕਾਰ ਆਪਣੇ ਝੋਕਦੀ ਹੈ, ਤੁਹਾਡਾ ਮੁਕਾਬਲੇ ਦੂਜੀਆਂ ਚੋਣਾਂ ਦੇ, ਆਮ ਚੋਣਾਂ ਦੇ ਤੁਹਾਡਾ ਖਰਚਾ ਘੱਟ ਹੁੰਦਾ ਹੈ। ਇਸ ਕਰਕੇ ਕਈ ਦਾਅਵੇਦਾਰ ਨਿਕਲ ਕੇ ਆਉਣਗੇ। ਇਹ ਤਿੰਨ ਜਿਹੜੇ ਤੁਹਾਨੂੰ ਮੈਂ ਫੈਕਟਰ ਦੱਸੇ ਨੇ, ਇਹ ਕੰਮ ਕਰਦੇ ਨਜ਼ਰ ਆਉਂਦੇ ਨੇ, ਤੇ ਇਹਨਾਂ ਦੀਆਂ ਜਿਹੜੀਆਂ ਚਰਚਾਵਾਂ ਨੇ ਉਹ ਪੋਲੀਟੀਕਲ ਕੋਰੀਡੋਰਸ ਦੇ ਅੰਦਰ ਤੇ ਮੀਡੀਆ ਦੇ ਕੋਰੀਡੋਰਸ ਦੇ ਅੰਦਰ ਬਖੂਬੀ ਹੋ ਰਹੀਆਂ ਨੇ। ਆਉਂਦੇ ਦਿਨਾਂ 'ਚ ਸਥਿਤੀਆਂ ਹੋਰ ਸਾਫ਼ ਹੋ ਜਾਣਗੀਆਂ।